ਇਹ ਕਿਹੜਾ ਕਨਸੈਪਟ ਹੈ ਵੱਖਰਾ ਤੁਸੀਂ ਸ਼ੁਰੂ ਕੀਤਾ ਕਿ ਚਾਹ ਪੀਓ ਕੱਪ ਖਾਓ, ਆਖਿਰ ਇਹਦੇ ਪਿੱਛੇ ਦਾ ਕਾਰਨ ਕੀ ਹੈ?
ਸਰ, ਇਹ ਜਿਹੜਾ ਕਨਸੈਪਟ ਹੈਗਾ ਵਾ, ਇਹ ਚਾਹ ਪੀਓ ਕੱਪ ਖਾਓ, ਮੇਰੇ ਬ੍ਰਦਰ ਨੂੰ Idea ਆਇਆ ਸੀਗਾ ਇਸ ਚੀਜ਼ ਬਾਰੇ ਤੇ ਉਹਨਾਂ ਨੇ ਹੀ ਮਤਲਬ ਇਹ ਸਾਰਾ ਡਿਸਪਲੇ ਕੀਤਾ ਜੇ ਪ੍ਰੋਪਰ।
ਜੀ ਜੀ
ਹਾਂਜੀ, ਇਹ ਵੇਫਰ ਵਾਲੇ ਕੱਪ ਹੁੰਦੇ, ਤੁਸੀਂ ਚਾਹ ਨਾਲ ਖਾ ਸਕਦੇ ਜੇ।
ਇਹ ਚਾਹ ਨਾਲ ਖਾ ਸਕਦੇ ਆ।
ਹਾਂਜੀ।
ਤੇ ਇਹ ਕੀ ਇਹ ਵੱਖਰੇ ਬਣਾਏ ਜਾਂਦੇ ਕਿ ਕਿੱਥੋਂ ਤੁਸੀਂ ਮੰਗਵਾਉਂਦੇ ਹੋ, ਕਿੱਦਾਂ?
ਇਹ ਸਰ ਬ੍ਰਦਰ ਹੋਣਾ ਨਹੀਂ ਪਤਾ ਵਾ, ਮੇਰੇ ਖਿਆਲ ਨਾਲ ਸ਼ਾਇਦ ਅਹਿਮਦਾਬਾਦ ਤੋਂ ਆਉਂਦੇ ਆ ਇਹ।
ਅੱਛਾ, ਮਤਲਬ ਕਿ ਅੰਮ੍ਰਿਤਸਰ 'ਚ ਪਹਿਲਾ ਕਨਸੈਪਟ ਤੁਹਾਡਾ ਹੀ ਹੈ?
ਹਾਂਜੀ, ਪੂਰੇ ਪੰਜਾਬ 'ਚ ਨਹੀਂ ਹੈਗਾ ਸਰ ਆਪਣੇ ਕੋਲ ਹਾਲੇ ਤੱਕ।
ਅੱਛਾ, ਤੇ ਕਿੰਨਾ ਕੁ ਦੇਰ ਹੋਇਆ ਵਾ ਖੋਲ੍ਹੇ ਨੂੰ?
ਹਾਂਜੀ। ਸਰ, ਆਪਾਂ ਨੂੰ ਮਸਾਂ ਹੀ 15 ਕੁ ਦਿਨ ਹੋਏ, ਜ਼ਿਆਦਾ ਦੇਰ ਨਹੀਂ ਹੋਈ ਹਾਲੇ।
ਤੇ ਆਡੀਅੰਸ ਦਾ ਕਿੱਦਾਂ ਦਾ ਕਨਸੈਪਟ, ਵਧੀਆ?
ਬਹੁਤ ਵਧੀਆ ਰਿਵਿਊ ਹੈਗਾ ਸਰ, ਬਹੁਤ ਸੋਹਣਾ ਰਿਵਿਊ ਹੈਗਾ।
ਅੱਛਾ ਅੱਛਾ
ਹਾਂਜੀ। ਮੈਂ ਸਰ ਪਲੱਸ 2 ਕੀਤੀ ਹੋਈ ਆ ਅਤੇ ਮੈਂ 1.5 ਕੁ ਸਾਲ ਕੰਮ ਕੀਤਾ ਸੀ ਸਬਵੇ।
ਅੱਛਾ ਅੱਛਾ
ਸੈਲਰੀ ਸੁਲਰੀ ਘੱਟ ਦਿੰਦੇ ਹੈਗੇ ਸੀ ਉੱਥੇ ਅਤੇ ਇਸ ਕਰਕੇ ਫਿਰ ਮੈਨੂੰ ਛੱਡਣਾ ਪੈ ਗਿਆ ਉੱਥੋਂ ਕੰਮ।
ਅੱਛਾ
ਮੈਂ ਤਾਂ BA joint LLB ਕਰਨਾ ਚਾਹੁੰਦਾ ਸੀ ਅਤੇ ਪਰ ਫਾਈਨੈਂਸ਼ੀਅਲੀ ਕੰਡੀਸ਼ਨ ਕਰਕੇ ਜਨਰਲ 'ਚ ਆਉਂਦਾ ਨਾ ਸਰ, ਜਨਰਲ ਨੂੰ ਤੁਹਾਨੂੰ ਪਤਾ ਟ੍ਰਿਪਲ ਲੱਗਦੇ ਪੈਸੇ ਘੱਟੋ ਘੱਟ, ਅਤੇ ਇਸ ਕਰਕੇ ਮੈਂ ਉੱਥੇ ਪੜ੍ਹ ਨਹੀਂ ਪਾਇਆ।
ਅੱਛਾ ਅੱਛਾ।
ਅਤੇ ਬਾਕੀ ਫਲੇਵਰ ਆਪਣੇ ਕੋਲ ਹੈਗੇ ਆ, ਇਲਾਚੀ ਫਲੇਵਰ ਹੈ, ਕੜਕ ਮਸਾਲਾ ਵਾ, ਚੋਕਲੇਟ ਫਲੇਵਰ ਹੈਗਾ ਆਪਣੇ ਕੋਲ ਅਤੇ ਜਿੰਜਰ ਫਲੇਵਰ ਹੈਗਾ ਜੀ।
ਹਾਂ, ਹਾਂਜੀ। ਅੱਛਾ ਅੱਛਾ।
ਹਾਂਜੀ।
ਤੇ ਚਾਹ ਅੱਗੇ ਕਦੀ ਬਣਾਈ ਹੈ ਕਿ ਇੱਥੇ ਹੀ ਬਣਾਉਣੀ ਸ਼ੁਰੂ ਕੀਤੀ?
ਮੈਂ ਸਰ ਘਰ ਬਣਾਉਂਦਾ ਹੁੰਦਾ ਸੀ ਅਤੇ ਮੰਮੀ ਪਾਪਾ ਮੇਰੇ ਕਹਿੰਦੇ ਹੁੰਦੇ ਕਿ ਤੂੰ ਮਜ਼ਾਕ ਮਜ਼ਾਕ 'ਚ ਕਿ ਚਾਹ ਦੀ ਰੇਹੜੀ ਖੋਲ੍ਹ ਲੈ, ਅਤੇ ਉਹਨਾਂ ਦੇ ਮਜ਼ਾਕ ਮਜ਼ਾਕ 'ਚ ਚਾਹ ਦੀ ਰੇਹੜੀ ਖੋਲ੍ਹ ਲਈ ਅੱਜ।
ਅੱਛਾ। ਅੱਛਾ। ਦੋਸਤ ਦੋਸਤ ਜਦੋਂ ਕੰਮ ਕਰਦੇ ਆਉਂਦੇ ਹੋਣਗੇ, ਵੇਖਦੇ ਹੋਣਗੇ, ਉਹ ਮਤਲਬ ਕਿ ਸ਼ਰਮ ਤਾਂ ਨਹੀਂ ਲੱਗਦੀ ਕਿ ਨਹੀਂ ਮੈਂ ਕੰਮ ਕਰਨ ਆ, ਚਾਹ ਦਾ ਕੰਮ ਇਹ ਉਹ ਕਰ?
ਨਹੀਂ ਸਰ, ਸ਼ਰਮ ਵਾਲੀ ਤਾਂ ਨਹੀਂ ਕੋਈ ਗੱਲ ਹੈਗੀ। ਮੇਰੇ ਖਿਆਲ ਨਾਲ ਤਾਂ ਆਪਣੇ ਯੂਥ ਨੂੰ ਜਿਹੜਾ ਇੱਥੇ ਹੀ ਸੈੱਟ ਹੋਣਾ ਚਾਹੀਦਾ ਵਾ, ਨਾ ਕਿ ਬਾਹਰ ਜਾਣਾ, ਕਿਉਂਕਿ ਮੈਂ ਵੀ ਪਹਿਲੇ ਸੋਚਿਆ ਸੀ ਬਾਹਰ ਜਾਣ ਦਾ, ਪਰ ਮੇਰੇ ਵੱਡੇ ਬ੍ਰਦਰ ਨੇ ਇਹੀ ਕਿਹਾ ਕਿ ਤੂੰ ਪਹਿਲੇ ਇੱਥੇ ਕਰ ਸਕਦਾ ਜੇ ਕੰਮ ਅਤੇ ਫਿਰ ਤੈਨੂੰ ਬਾਹਰ ਭੇਜਾਂਗੇ।
ਅੱਛਾ ਅੱਛਾ। ਹਾਂਜੀ।
ਉਹਨਾਂ ਨੇ ਇਹ ਗੱਲ ਕਹੀ ਸੀ ਮੈਨੂੰ ਅਤੇ ਮੇਰਾ ਹੁਣ ਵੈਸੇ ਨਹੀਂ ਚਿੱਤ ਕਰਦਾ ਬਾਹਰ ਜਾਣ ਨੂੰ ਕਿ ਨਹੀਂ ਚਲੋ ਆਪਣਾ ਹੀ ਠੀਕ ਹੈ, ਛੋਟਾ ਵਾ ਪਰ ਹੈ ਆਪਣਾ।
ਅੱਛਾ ਅੱਛਾ।
ਐਕਚੁਅਲੀ ਪਹਿਲੇ ਮੈਂ ਵੀ ਕਾਫੀ ਨਸ਼ੇ ਵਗੈਰਾ ਕਰਦਾ ਸੀਗਾ। ਮੈਂ ਸਹੀ ਗੱਲ ਦੱਸਾਂ ਤਾਂ ਮੈਂ ਜਿਸ ਤਰ੍ਹਾਂ ਆਪਣਾ ਚਰਚ ਵਗੈਰਾ ਜਾਣਾ, ਪ੍ਰਚਾਰ ਵਗੈਰਾ ਸੁਣਨਾ, ਅਤੇ ਉਹਨਾਂ ਨਾਲ ਮੈਨੂੰ ਕਾਫੀ ਫਰਕ ਪਿਆ, ਮੈਂ ਚੇਂਜ ਹੋਇਆ ਸਰ।
ਹਾਂਜੀ ਜੀ।
ਹੁਣ ਬਿਲਕੁਲ ਮੈਂ 1 ਰੁਪਏ ਦਾ ਨਸ਼ਾ ਨਹੀਂ ਕਰਦਾ, ਠੀਕ ਹੈ ਸਰ।
ਅੱਛਾ
ਨਾ ਮੈਂ ਫਾਲਤੂ ਘੁੰਮਦਾ ਕਿਸੇ ਨਾਲ, ਯਾਰੀ ਦੋਸਤੀ ਵੀ ਸਰ ਬਹੁਤ ਹੀ ਲਿਮਟਿਡ, ਮੇਰੇ 2 ਜਾਂ 3 ਦੋਸਤ ਹੋਣਗੇ। ਖੁਦਾ ਹੀ ਹੈ ਜਿਹੜਾ ਸਾਨੂੰ ਨਸ਼ਿਆਂ 'ਚੋਂ ਦੂਰ ਕਰ ਸਕਦਾ ਵਾ, ਉਸ ਤੋਂ ਇਲਾਵਾ ਨਹੀਂ ਸਰ।
ਅੱਛਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ The City Headlines ਤੇ ਮੈਂ ਹਾਂ ਵੰਸ਼ਦੀਪ ਸਿੰਘ ਕੰਵਲ। ਇਸ ਵਕਤ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਵਿੱਚ ਇੱਕ, ਜਿੱਥੇ ਕਿ ਤੁਹਾਨੂੰ ਚਾਹ ਦਿਖਾਉਣ ਜਾ ਰਹੇ ਹਾਂ, ਪਰ ਇਹ ਇੱਕ ਬਹੁਤ ਡਿਫਰੈਂਟ ਤਰ੍ਹਾਂ ਦੀ ਚਾਹ ਹੈ ਜਿਹਦਾ ਨਾਮ ਹੈ ਚਾਹ ਪੀਓ ਤੇ ਕੱਪ ਖਾਓ। ਇੱਕ ਬੜਾ ਡਿਫਰੈਂਟ ਕਨਸੈਪਟ ਹੈ ਜਿਹੜਾ ਅੰਮ੍ਰਿਤਸਰ ਨੂੰ ਦੇਖਣ 'ਚ ਮਿਲਿਆ ਤੇ ਅਸੀਂ ਤੁਹਾਨੂੰ ਸਟਾਲ ਦਿਖਾ ਦਿੰਦੇ ਹਾਂ। ਜਿਹੜਾ ਸਟਾਲ ਹੈ ਇੱਥੇ ਜਿਹੜਾ ਹੈ ਕਿ ਦੋ ਜਿਹੜੇ ਮੁੰਡੇ ਨੇ, ਨੌਜਵਾਨ ਨੇ, ਉਹਨਾਂ ਵੱਲੋਂ ਜੋ ਹੈ ਕਿ ਇਹ ਕਨਸੈਪਟ ਸ਼ੁਰੂ ਕੀਤਾ ਹੈ। ਸਾਰੀ ਗੱਲਬਾਤ ਕਰਾਂਗੇ, ਜਾਣਾਂਗੇ ਕਿ ਆਖਿਰ ਕੀ ਇਹ ਕਨਸੈਪਟ ਹੈ ਤੇ ਕੀ ਇੱਕ ਚਾਹ ਪੀਓ ਤੇ ਕੱਪ ਖਾਣ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ, ਇਹ ਜੇ ਸੱਚ ਹੈ ਕਿ ਨਹੀਂ। ਇਹ ਜਿਹੜੇ ਇੱਥੇ ਜਿਹੜੇ ਮੁੰਡੇ ਦੋਵੇਂ ਕੰਮ ਕਰਦੇ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਭਾਈ, ਮੇਰਾ ਨਾਮ ਮੋਹਿਤ ਹੈ ਉਰਫ ਕਾਕਾ।
ਹਾਂਜੀ।
ਹਾਂਜੀ।
ਤੇ ਇਹ ਕਿਹੜਾ ਕਨਸੈਪਟ ਹੈ ਵੱਖਰਾ ਤੁਸੀਂ ਸ਼ੁਰੂ ਕੀਤਾ ਕਿ ਚਾਹ ਪੀਓ ਕੱਪ ਖਾਓ, ਆਖਿਰ ਇਹਦੇ ਪਿੱਛੇ ਦਾ ਕਾਰਨ ਕੀ ਹੈ?
ਸਰ, ਇਹ ਜਿਹੜਾ ਕਨਸੈਪਟ ਹੈਗਾ ਵਾ, ਇਹ ਚਾਹ ਪੀਓ ਕੱਪ ਖਾਓ, ਮੇਰੇ ਬ੍ਰਦਰ ਨੂੰ Idea ਆਇਆ ਸੀਗਾ ਇਸ ਚੀਜ਼ ਬਾਰੇ ਤੇ ਉਹਨਾਂ ਨੇ ਹੀ ਮਤਲਬ ਇਹ ਸਾਰਾ ਡਿਸਪਲੇ ਕੀਤਾ ਜੇ ਪ੍ਰੋਪਰ।
ਜੀ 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 ਜੀ
ਹਾਂਜੀ, ਇਹ ਵੇਫਰ ਵਾਲੇ ਕੱਪ ਹੁੰਦੇ, ਤੁਸੀਂ ਚਾਹ ਨਾਲ ਖਾ ਸਕਦੇ ਜੇ।
ਇਹ ਚਾਹ ਨਾਲ ਖਾ ਸਕਦੇ ਆ।
ਹਾਂਜੀ।
ਤੇ ਇਹ ਕੀ ਇਹ ਵੱਖਰੇ ਬਣਾਏ ਜਾਂਦੇ ਕਿ ਕਿੱਥੋਂ ਤੁਸੀਂ ਮੰਗਵਾਉਂਦੇ ਹੋ, ਕਿੱਦਾਂ?
ਇਹ ਸਰ ਬ੍ਰਦਰ ਹੋਣਾ ਨਹੀਂ ਪਤਾ ਵਾ, ਮੇਰੇ ਖਿਆਲ ਨਾਲ ਸ਼ਾਇਦ ਅਹਿਮਦਾਬਾਦ ਤੋਂ ਆਉਂਦੇ ਆ ਇਹ।
ਅੱਛਾ, ਮਤਲਬ ਕਿ ਅੰਮ੍ਰਿਤਸਰ 'ਚ ਪਹਿਲਾ ਕਨਸੈਪਟ ਤੁਹਾਡਾ ਹੀ ਹੈ?
ਹਾਂਜੀ, ਪੂਰੇ ਪੰਜਾਬ 'ਚ ਨਹੀਂ ਹੈਗਾ ਸਰ ਆਪਣੇ ਕੋਲ ਹਾਲੇ ਤੱਕ।
ਅੱਛਾ, ਤੇ ਕਿੰਨਾ ਕੁ ਦੇਰ ਹੋਇਆ ਵਾ ਖੋਲੇ ਨੂੰ?
ਹਾਂਜੀ। ਸਰ, ਆਪਾਂ ਨੂੰ ਮਸਾਂ ਹੀ 15 ਕੁ ਦਿਨ ਹੋਏ, ਜ਼ਿਆਦਾ ਦੇਰ ਨਹੀਂ ਹੋਈ ਹਾਲੇ।
ਤੇ ਆਡੀਅੰਸ ਦਾ ਕਿੱਦਾਂ ਦਾ ਕਨਸੈਪਟ, ਵਧੀਆ?
ਬਹੁਤ ਵਧੀਆ ਰਿਵਿਊ ਹੈਗਾ ਸਰ, ਬਹੁਤ ਸੋਹਣਾ ਰਿਵਿਊ ਹੈਗਾ।
ਅੱਛਾ ਅੱਛਾ।
ਹਾਂਜੀ।
ਤੇ ਉੱਦਾਂ ਮਤਲਬ ਕਿ ਤੁਹਾਡੇ ਬੈਕਗਰਾਉਂਡ ਕੀ ਹੈ, ਕਿਸ ਤਰ੍ਹਾਂ ਮਤਲਬ ਕਿ ਬੈਕਗਰਾਉਂਡ ਤੁਹਾਡਾ ਕੀ ਹੈ, ਕਿ ਕਿੱਦਾਂ ਪਰਿਵਾਰ 'ਚ ਕੌਣ ਕੌਣ ਨੇ, ਕੀ ਸਟੱਡੀ ਕਰਦੇ ਸੀਗੇ ਜਾਂ ਕਿੱਦਾਂ?
ਮੈਂ ਸਰ ਪਲੱਸ 2 ਕੀਤੀ ਹੋਈ ਆ ਅਤੇ ਮੈਂ 1.5 ਕੁ ਸਾਲ ਕੰਮ ਕੀਤਾ ਸੀ ਸਬਵੇ।
ਅੱਛਾ ਅੱਛਾ
ਸੈਲਰੀ ਸੁਲਰੀ ਘੱਟ ਦਿੰਦੇ ਹੈਗੇ ਸੀ ਉੱਥੇ ਅਤੇ ਇਸ ਕਰਕੇ ਫਿਰ ਮੈਨੂੰ ਛੱਡਣਾ ਪੈ ਗਿਆ ਉੱਥੋਂ ਕੰਮ।
ਅੱਛਾ ਅੱਛਾ
ਅਤੇ ਮੈਂ ਯੂਨੀਵਰਸਿਟੀ ਪੜ੍ਹਨਾ ਚਾਹੁੰਦਾ ਸੀਗਾ ਗੁਰੂ ਨਾਨਕ ਦੇਵ, ਅਤੇ ਉਹ ਫਾਈਨੈਂਸ਼ੀਅਲੀ ਕੰਡੀਸ਼ਨ ਕਰਕੇ ਮੈਂ ਪੜ੍ਹ ਨਹੀਂ ਪਾਇਆ ਅਤੇ ਫਿਰ ਇੱਥੇ ਸੈਟਅਪ ਖੋਲ੍ਹ ਲਿਆ ਚਾਹ ਦਾ ਹੀ ਆਪਾਂ।
ਅੱਛਾ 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 ਅੱਛਾ।
ਹਾਂਜੀ।
ਘਰਦਿਆਂ ਨੇ ਮਦਦ ਕੀਤੀ ਸੈਟਅਪ ਖੋਲ੍ਹਣ 'ਚ?
ਹਾਂਜੀ, ਸਰ ਬ੍ਰਦਰ ਨੇ ਕੀਤੀ ਸਾਰੀ ਮਦਦ ਉਹਨਾਂ ਨੇ।
ਅੱਛਾ ਅੱਛਾ, ਬ੍ਰਦਰ ਵੱਡਾ?
ਹਾਂਜੀ, ਵੱਡੇ ਬ੍ਰਦਰ ਹੈਗੇ ਮੇਰੇ।
ਅੱਛਾ ਅੱਛਾ।
ਹਾਂਜੀ।
ਤੇ ਹੋਰ ਪਰਿਵਾਰ 'ਚ ਕੌਣ ਕੌਣ ਆ?
ਸਿਸਟਰ ਹੈਗੇ ਆ ਮੇਰੇ ਅਤੇ ਮੰਮਾ ਵਾ, ਪਾਪਾ ਵਾ ਅਤੇ ਭਾਬੀ ਮੇਰੇ ਅਤੇ ਇੱਕ ਗੁੱਡੀ ਆ ਉਹਨਾਂ ਦੀ।
ਹਾਂਜੀ ਹਾਂਜੀ। ਅੱਛਾ ਅੱਛਾ। ਤੇ ਸੁਪਨਾ ਕੀ ਹੈ, ਕੀ ਬਣਨਾ ਕੀ ਚਾਹੁੰਦੇ ਹੋ? ਕਿ ਹੁਣ ਤਾਂ ਤੁਹਾਨੂੰ ਕੰਮ ਕਰਨਾ ਪਿਆ, ਸੁਪਨਾ ਕੀ ਹੈ ਕਿ ਮੈਂ ਯੂਨੀਵਰਸਿਟੀ ਐਡਮਿਸ਼ਨ ਕਿਸ ਚੀਜ਼ 'ਚ ਲੈਣਾ ਚਾਹੁੰਦੇ ਹੋ, ਕਿ ਕੀ ਤੁਹਾਡਾ ਸੁਪਨਾ, ਕੀ ਬਣਨਾ ਕੀ ਚਾਹੁੰਦੇ ਹੋ?
ਸਰ, ਮੈਂ ਤਾਂ BA joint LLB ਕਰਨਾ ਚਾਹੁੰਦਾ ਸੀ ਅਤੇ ਪਰ ਫਾਈਨੈਂਸ਼ੀਅਲੀ ਕੰਡੀਸ਼ਨ ਕਰਕੇ ਜਨਰਲ 'ਚ ਆਉਂਦਾ ਨਾ ਸਰ, ਜਨਰਲ ਨੂੰ ਤੁਹਾਨੂੰ ਪਤਾ ਟ੍ਰਿਪਲ ਲੱਗਦੇ ਪੈਸੇ ਘੱਟੋ ਘੱਟ, ਅਤੇ ਇਸ ਕਰਕੇ ਮੈਂ ਉੱਥੇ ਪੜ੍ਹ ਨਹੀਂ ਪਾਇਆ।
ਅੱਛਾ ਅੱਛਾ ਅੱਛਾ
ਹਾਂਜੀ, ਅਤੇ ਉਸ ਤਰ੍ਹਾਂ ਲਿਖਣ ਲੁਖਣ ਦਾ ਸ਼ੌਂਕ ਹੈਗਾ ਸਰ ਮੈਨੂੰ ਥੋੜ੍ਹਾ ਬਹੁਤਾ।
ਅੱਛਾ। ਲਿਖ ਲੁਖ ਲੈਂਦੇ?
ਹਾਂਜੀ, ਸਿੱਧੂ ਭਾਈ ਉਹਨਾਂ ਦੀ ਫੋਟੋ ਬਣਾਈ ਆ ਆਪਾਂ ਇੱਥੇ ਉਸਤਾਦ ਉਹਨਾਂ ਦੀ, ਇੱਧਰਲੇ ਪਾਸੇ ਤੁਸੀਂ ਦੇਖੋਗੇ ਤਾਂ ਤੁਹਾਨੂੰ।
ਕਿੱਥੇ? ਅੱਛਾ ਜੀ, ਤੁਹਾਨੂੰ ਦਿਖਾਉਣਾ ਚਾਹੁੰਦਾ ਵਾਂ ਕਿ ਇੱਥੇ ਲੈਜੈਂਡ ਦਾ ਵੀ ਪੋਸਟਰ ਲਗਾਇਆ ਗਿਆ, ਸਿੱਧੂ ਮੂਸੇਵਾਲਾ, ਜਸਟਿਸ ਫੋਰ ਸਿੱਧੂ ਮੂਸੇਵਾਲਾ, ਜਿਹੜਾ ਇਹਨਾਂ ਨੇ ਆਪਣੀ ਕਾਰਟ ਤੇ ਹੈ, ਰੇਹੜੀ ਤੇ ਹੈ ਪੋਸਟਰ ਲਗਾਇਆ ਗਿਆ, ਕਿਉਂਕਿ ਦੇਖਿਆ ਜਾਵੇ ਕਿਤੇ ਨਾ ਕਿਤੇ ਉਹਨਾਂ ਦੇ ਜਿਹੜੇ ਫੈਨਸ ਹੈ ਉਹ ਕਿਤੇ ਨਾ ਕਿਤੇ ਦੇਖਣ ਨੂੰ ਮਿਲ ਜਾਂਦੇ, ਕਿਉਂਕਿ ਉਹਨਾਂ ਨੇ ਇੱਕ ਵੱਖਰੀ ਹੀ ਛਾਪ ਛੱਡੀ ਸੀ ਇੱਕ ਨੌਜਵਾਨ ਦੇ ਵਿੱਚ, ਲੋਕਾਂ ਦੇ ਵਿੱਚ, ਜੋ ਕਿਤੇ ਛਾਪ ਦਿਖਦੀ ਹੋਈ ਨਜ਼ਰ ਆ ਰਹੀ ਹੈ ਕਿ ਲੋਕ ਜਿੱਥੇ ਹੁਣ ਕੰਮ ਕਰਦੇ ਨੇ ਤੇ ਉਹਨਾਂ ਨੂੰ ਨਾਲ ਲੈ ਕੇ ਹੀ ਤੋਰਦੇ ਨੇ। ਇਹ ਹੁਣ ਤੁਸੀਂ ਦੇਖ ਸਕਦੇ ਹੋ ਇਸ ਨੌਜਵਾਨ ਵੱਲੋਂ ਜੋ ਹੈ ਚਾਹ ਬਣਾਈ ਜਾ ਰਹੀ ਹੈ। ਤੇ ਇੱਕ ਸੁਪਨਾ ਸੀਗਾ ਕਿ ਮੈਂ ਯੂਨੀਵਰਸਿਟੀ ਦੇ ਵਿੱਚ LLB ਕਰਨਾ ਚਾਹੁੰਦਾ ਵਾਂ ਜਾਂ ਕਿਸ ਤਰ੍ਹਾਂ ਵਾਂ, ਪਰ ਤੇ ਉਹ ਕਿਤੇ ਨਾ ਕਿਤੇ ਸੁਪਨਾ ਪੂਰਾ ਨਹੀਂ ਹੋ ਪਾਇਆ ਤੇ ਕਿਸੇ ਹੁਣ ਉਹਨਾਂ ਨੂੰ ਆਪਣਾ ਜੋ ਹੈ ਕਿ ਚਾਹ ਦਾ ਕੰਮ ਖੋਲ੍ਹਣਾ ਪਿਆ। ਤੇ ਇਹ ਚਾਹ ਕਿਸ ਤਰ੍ਹਾਂ ਦੀ ਬਣਾਉਂਦੇ ਹੋ? ਕੋਈ ਡਿਫਰੈਂਟ ਆ, ਕਿਸ ਟਾਈਪ ਦੀ ਚਾਹ ਬਣਾਉਂਦੇ ਹੋ?
ਸਰ, ਡਿਫਰੈਂਟ ਆਪਣੇ ਕੋਲ ਇਹੀ ਹੈ ਕਿ ਤੁਸੀਂ ਚਾਹ ਨਾਲ ਕੱਪ ਖਾ ਸਕਦੇ ਜੇ, ਅਤੇ ਬਾਕੀ ਫਲੇਵਰ ਆਪਣੇ ਕੋਲ ਹੈਗੇ ਆ, ਇਲਾਚੀ ਫਲੇਵਰ ਹੈ, ਕੜਕ ਮਸਾਲਾ ਵਾ, ਚੋਕਲੇਟ ਫਲੇਵਰ ਹੈਗਾ ਆਪਣੇ ਕੋਲ ਅਤੇ ਜਿੰਜਰ ਫਲੇਵਰ ਹੈਗਾ ਜੀ।
ਹਾਂ ਹਾਂਜੀ। ਅੱਛਾ ਅੱਛਾ।
ਹਾਂਜੀ।
ਤੇ ਚਾਹ ਅੱਗੇ ਕਦੀ ਬਣਾਈ ਹੈ ਕਿ ਇੱਥੇ ਹੀ ਬਣਾਉਣੀ ਸ਼ੁਰੂ ਕੀਤੀ?
ਮੈਂ ਸਰ ਘਰ ਬਣਾਉਂਦਾ ਹੁੰਦਾ ਸੀ ਅਤੇ ਮੰਮੀ ਪਾਪਾ ਮੇਰੇ ਕਹਿੰਦੇ ਹੁੰਦੇ ਕਿ ਤੂੰ ਮਜ਼ਾਕ ਮਜ਼ਾਕ 'ਚ ਕਿ ਚਾਹ ਦੀ ਰੇਹੜੀ ਖੋਲ੍ਹ ਲੈ, ਅਤੇ ਉਹਨਾਂ ਦੇ ਮਜ਼ਾਕ ਮਜ਼ਾਕ 'ਚ ਚਾਹ ਦੀ ਰੇਹੜੀ ਖੋਲ੍ਹ ਲਈ ਅੱਜ ਬਸ।
ਅੱਛਾ। ਹਾਂਜੀ। ਅੱਛਾ, ਕਾਕੇ ਨੇ ਚਾਹ ਦੀ ਰੇਹੜੀ ਖੋਲ੍ਹ।
ਹਾਂਜੀ।
ਅੱਛਾ, ਤੇ ਹੋਰ ਮਤਲਬ ਕਿ ਦੋਸਤ ਜਦੋਂ ਕੰਮ ਕਰਦੇ ਆਉਂਦੇ ਹੋਣਗੇ, ਵੇਖਦੇ ਹੋਣਗੇ, ਉਹ ਮਤਲਬ ਕਿ ਸ਼ਰਮ ਤਾਂ ਨਹੀਂ ਲੱਗਦੀ ਕਿ ਨਹੀਂ ਮੈਂ ਕੰਮ ਕਰਨ ਆ, ਚਾਹ ਦਾ ਕੰਮ ਇਹ ਉਹ ਕਰ?
ਨਹੀਂ ਸਰ, ਸ਼ਰਮ ਵਾਲੀ ਤਾਂ ਨਹੀਂ ਕੋਈ ਗੱਲ ਹੈਗੀ। ਮੇਰੇ ਖਿਆਲ ਨਾਲ ਤਾਂ ਆਪਣੇ ਯੂਥ ਨੂੰ ਜਿਹੜਾ ਇੱਥੇ ਹੀ ਸੈੱਟ ਹੋਣਾ ਚਾਹੀਦਾ ਵਾ, ਨਾ ਕਿ ਬਾਹਰ ਜਾਣਾ, ਕਿਉਂਕਿ ਮੈਂ ਵੀ ਪਹਿਲੇ ਸੋਚਿਆ ਸੀ ਬਾਹਰ ਜਾਣ ਦਾ, ਪਰ ਮੇਰੇ ਵੱਡੇ ਬ੍ਰਦਰ ਨੇ ਇਹੀ ਕਿਹਾ ਕਿ ਤੂੰ ਪਹਿਲੇ ਇੱਥੇ ਕਰ ਸਕਦਾ ਜੇ ਕੰਮ, ਅਤੇ ਫਿਰ ਤੈਨੂੰ ਬਾਹਰ ਭੇਜਾਂਗੇ।
ਅੱਛਾ ਅੱਛਾ।
ਉਹਨਾਂ ਨੇ ਇਹ ਗੱਲ ਕਹੀ ਸੀ ਮੈਨੂੰ।
ਅੱਛਾ ਅੱਛਾ।
ਤੇ ਮੇਰਾ ਹੁਣ ਵੈਸੇ ਨਹੀਂ ਚਿੱਤ ਕਰਦਾ ਬਾਹਰ ਜਾਣ ਨੂੰ ਕਿ ਨਹੀਂ ਚਲੋ ਆਪਣਾ ਹੀ ਠੀਕ ਹੈ, ਛੋਟਾ ਵਾ ਪਰ ਹੈ ਆਪਣਾ।
ਮਤਲਬ ਕਿ ਵਧੀਆ ਹੋਣ ਲੱਗ ਪਿਆ ਕਿ ਰੋਜ਼ਾਨਾ ਚੱਲਣ ਦਿਆ ਘਰ?
ਬਿਲਕੁਲ ਬਿਲਕੁਲ ਸਰ, ਬਿਲਕੁਲ।
ਅੱਛਾ, ਤੇ ਇਹ ਕੌਣ ਨੇ ਨਾਲ?
ਇਹ ਮੇਰੇ ਭਤੀਜਾ ਹੈਗਾ ਜੀ, ਆਰੀਅਨ ਇਹਦਾ ਨਾਂ।
ਅੱਛਾ, ਵੀ ਨਾਲ ਕੰਮ ਕਰਾ।
ਹਾਂਜੀ ਹਾਂਜੀ, ਇਹ ਨਾਲ ਨਾਲ ਸਟੱਡੀ ਕਰਦਾ ਪਿਆ ਵਾ, 10th 'ਚ ਪੜ੍ਹਦਾ ਪਿਆ।
ਜੀ ਜੀ। ਅੱਛਾ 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 ਅੱਛਾ। ਤੇ ਹੁਣ ਮੈਂ ਦੇਖਿਆ ਨਾ ਕਿ ਇੰਨੀ ਤੁਸੀਂ ਸਾਫ਼ ਸਫਾਈ, ਗਲਵਸ ਗਲੂਵਸ ਵੀ ਪਾਏ ਹੋਏ ਆ।
ਉਹੀ ਸਰ, ਮੈਂ ਸਾਲ ਡੇਢ ਸਾਲ ਤੁਹਾਨੂੰ ਦੱਸਿਆ ਗਲਵ, ਮੈਂ ਉੱਥੇ ਕੰਮ ਕੀਤਾ ਸੀ ਸਬਵੇ, ਉੱਥੇ ਜਿੰਨਾ ਵੀ ਹਾਈਜੀਨ ਤਰੀਕੇ ਨਾਲ ਕੰਮ ਕਰਦੇ ਆ, ਬਸ ਉਹੀ ਚੀਜ਼ ਆਪਾਂ ਕਾਪੀ ਕੀਤੀ ਹੈ ਕਿ ਸਰ ਹਾਈਜੀਨ ਤਰੀਕੇ ਨਾਲ ਚਾਹ ਬਣਾਈ ਦੀ ਆਪਾਂ ਵਧੀਆ ਤਰੀਕੇ ਨਾਲ।
ਅੱਛਾ। ਹਾਂਜੀ। ਜੀ, ਉਹ ਤੁਸੀਂ ਦੇਖ ਸਕਦੇ ਹੋ ਕਿ ਇੱਕ ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਿਆ ਗਿਆ, ਗਲਵਸ ਪਾਏ ਗਏ, ਮੇਨਟੇਨੈਂਸ ਬਹੁਤ ਵਧੀਆ ਕੀਤੀ ਗਈ ਹੈ ਕਿ ਹਰ ਇੱਕ ਚੀਜ਼ ਇੱਕ ਜਗ੍ਹਾ ਤੇ ਸਾਫ਼ ਸੁਥਰੀ। ਦੇਖੋ, ਚਾਹ ਵੀ ਬਣਾ ਰਹੇ ਨੇ, ਗਲਵਸ ਪਾਏ ਹੋਏ ਨੇ ਹੱਥਾਂ ਦੇ ਵਿੱਚ, ਫਿਰ ਚਾਹ ਬਣਾ ਰਹੇ ਨੇ। ਕਸਟਮਰ ਆਉਂਦੇ ਨੇ, 15 ਦਿਨ ਹੀ ਹੋਏ ਨੇ, ਪਰ ਕਿਤੇ ਨਾ ਕਿਤੇ ਜੋ ਹੈ ਕਿ ਮਤਲਬ ਕਿ ਇਹਨਾਂ ਨੂੰ ਬਹੁਤ ਵਧੀਆ ਰਿਸਪੌਂਸ ਦੇਖਣ ਨੂੰ ਮਿਲਦਾ ਪਿਆ ਵਾ ਲੋਕਾਂ ਦਾ, ਕਿ ਅਸੀਂ ਇੱਕ ਯੂਥ ਨੂੰ ਇੱਕ ਵਧੀਆ ਮੈਸੇਜ ਵੀ ਦੇ ਰਹੇ ਨੇ ਕਿ ਬਾਹਰ ਹੀ ਕਿਉਂ ਜਾਣਾ ਜਦ ਅਸੀਂ ਇੱਥੇ ਹੀ ਰਹਿ ਕੇ ਕਰ ਸਕਦੇ ਹਾਂ, ਤੇ ਸਾਨੂੰ ਬਾਹਰ ਜਾਣ ਦੀ ਕੀ ਲੋੜ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਸੁਪਨਾ ਸੀਗਾ ਵੀਰ ਦਾ ਕਿ ਮੈਂ ਯੂਨੀਵਰਸਿਟੀ ਪੜ੍ਹਾਂ, ਪਰ ਹੁਣ ਕਿਤੇ ਨਾ ਕਿਤੇ ਯੂਨੀਵਰਸਿਟੀ ਦੇ ਬਾਹਰ ਹੀ ਆਪਣੀ ਜੋ ਹੈ ਚਾਹ ਦੀ ਰੇਹੜੀ ਲਗਾਉਣੀ ਪਈ ਹੈ। ਪਰ ਇਹ ਗੱਲ ਹੈ ਕਿ ਆਪਣੀ ਕੋਈ ਸ਼ਰਮ ਨਹੀਂ ਹੈ, ਮਿਹਨਤ ਦੇ ਨਾਲ ਕਹਿ ਰਹੇ ਕਿ ਮੈਂ ਕੰਮ ਕਰਦਾ। ਤੇ ਹੁਣ ਵੀ ਤੁਹਾਡੇ ਸਾਹਮਣੇ ਹੈ ਕਿ ਬਾਈ ਦੀ ਉਮਰ ਬੜੀ ਛੋਟੀ ਹੈ, ਪਰ ਕਿਤੇ ਨਾ ਕਿਤੇ ਕੰਮ ਵੀ ਕਰ ਰਹੇ ਨੇ, ਇੱਕ ਯੂਥ ਲਈ ਇੱਕ ਇੰਸਪੀਰੇਸ਼ਨ ਬਣ ਰਹੇ ਨੇ। ਅਭੀ ਜਿਹੜੇ ਕਈ ਲੋਕ ਨੇ ਜਿਹੜੇ ਭਟਕ ਜਾਂਦੇ ਨੇ ਨਸ਼ੇ ਨੁਸ਼ੇ 'ਚ, ਉਸ ਤਰ੍ਹਾਂ ਦਾ ਤੁਹਾਡੀ ਕੋਈ ਬੈਰਿੰਗ ਹੋਣੀ ਤਾਂ ਉਹ ਨਹੀਂ ਤੁਹਾਨੂੰ ਹੋਇਆ ਕਿ ਮੈਂ ਇੱਦਾਂ ਕੋਈ, ਕਈ ਕਹਿੰਦੇ ਹੀ ਹੁੰਦੇ ਆ, ਪਰ ਤੁਸੀਂ ਆਪਣਾ ਫੋਕਸ ਰਹੇ, ਲੋਕਾਂ ਨੂੰ ਕੀ ਇੱਕ ਸੁਨੇਹਾ ਦੇਣਾ ਚਾਹੋਗੇ ਕਿ ਜਿਹੜੇ ਯਾਰਾਂ ਦੋਸਤ ਨਸ਼ਿਆਂ 'ਚ ਵੜ ਜਾਂਦੇ ਨੇ ਕਿ ਨਸ਼ੇ ਇੱਦਾਂ, ਕੀ ਇੱਕ ਦੇਣਾ ਚਾਹੋਗੇ ਮੈਸੇਜ?
ਸਰ ਮੈਂ ਤਾਂ ਸਹੀ ਗੱਲ ਦੱਸਾਂ, ਐਕਚੁਅਲੀ ਪਹਿਲੇ ਮੈਂ ਵੀ ਕਾਫੀ ਨਸ਼ੇ ਵਗੈਰਾ ਕਰਦਾ ਸੀਗਾ, ਝੂਠ ਨਹੀਂ ਮੈਂ ਮਾਰਾਂਗਾ ਕਿਉਂਕਿ ਕਾਫੀ ਜਨਤਾ ਤੱਕ ਇਹ ਵੀਡੀਓ ਪਹੁੰਚੇਗੀ ਮੇਰੇ ਖਿਆਲ ਨਾਲ।
ਅੱਛਾ। ਜੀ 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 ਜੀ।
ਮੈਂ ਵੀ ਕਰਦਾ ਸੀਗਾ ਸਰ, ਪਰ ਮੈਂ ਸਹੀ ਗੱਲ ਦੱਸਾਂ ਤਾਂ ਮੈਂ ਜਿਸ ਤਰ੍ਹਾਂ ਆਪਣਾ ਚਰਚ ਵਗੈਰਾ ਜਾਣਾ, ਪ੍ਰਚਾਰ ਵਗੈਰਾ ਸੁਣਨਾ, ਅਤੇ ਉਹਨਾਂ ਨਾਲ ਮੈਨੂੰ ਕਾਫੀ ਫਰਕ ਪਿਆ, ਮੈਂ ਚੇਂਜ ਹੋਇਆ ਸਰ।
ਹਾਂਜੀ। ਜੀ।
ਹੁਣ ਬਿਲਕੁਲ ਮੈਂ 1 ਰੁਪਏ ਦਾ ਨਸ਼ਾ ਨਹੀਂ ਕਰਦਾ, ਠੀਕ ਹੈ ਸਰ।
ਅੱਛਾ
ਨਾ ਮੈਂ ਫਾਲਤੂ ਘੁੰਮਦਾ ਕਿਸੇ ਨਾਲ, ਯਾਰੀ ਦੋਸਤੀ ਵੀ ਸਰ ਬਹੁਤ ਹੀ ਲਿਮਟਿਡ, ਮੇਰੇ 2 ਜਾਂ 3 ਦੋਸਤ ਹੋਣਗੇ।
ਅੱਛਾ।
ਹਾਂਜੀ, ਉਹਨਾਂ ਨਾਲ ਹੀ।
ਤੇ ਕਿਸ ਤਰ੍ਹਾਂ ਮਤਲਬ ਕਿ ਕਈ ਲੋਕ ਤੇ ਨਸ਼ੇ 'ਚੋਂ ਬਾਹਰ ਨਿਕਲਣਾ ਬਹੁਤ ਮੁਸ਼ਕਿਲ ਹੋ ਜਾਂਦਾ, ਕਿਸ ਤਰ੍ਹਾਂ ਨਸ਼ੇ 'ਚੋਂ ਬਾਹਰ ਨਿਕਲੇ ਹੋ, ਥੋੜ੍ਹਾ ਦੱਸੋ ਕਿ ਜਿਹੜੇ ਲੋਕ ਨੇ ਉਹਨਾਂ ਨੂੰ ਥੋੜ੍ਹੀ ਮਦਦ ਮਿਲ ਸਕੇ ਕਿ ਜਿਨ੍ਹਾਂ ਨੇ ਨਸ਼ਾ ਛੱਡਣਾ।
ਸਰ ਉਹਨਾਂ ਨੂੰ ਚਰਚ ਜਾਣਾ ਚਾਹੀਦਾ ਵਾ। ਚਲੋ ਜੇ ਚਰਚ ਨਹੀਂ ਜਾਣਾ ਤਾਂ ਜਿਨ੍ਹਾਂ ਨੂੰ ਉਹ ਮੰਨਦੇ ਨੇ ਉੱਥੇ ਆਪਣੇ ਰੱਬ ਘਰੇ ਜ਼ਰੂਰ ਜਾਣਾ ਚਾਹੀਦਾ ਸਰ, ਭਾਵੇਂ ਇੱਕ ਦਿਨ ਜਾਣ ਹਫ਼ਤੇ 'ਚ, ਪਰ ਜਾਣ ਜ਼ਰੂਰ।
ਅੱਛਾ। ਅੱਛਾ।
ਇਹ ਚੀਜ਼ ਜ਼ਰੂਰੀ ਹੈਗੀ ਹੈ ਸਰ। ਖੁਦਾ ਹੀ ਹੈ ਜਿਹੜਾ ਸਾਨੂੰ ਨਸ਼ਿਆਂ 'ਚੋਂ ਦੂਰ ਕਰ ਸਕਦਾ ਵਾ, ਉਸ ਤੋਂ ਇਲਾਵਾ ਨਹੀਂ ਸਰ।
ਅੱਛਾ। ਜੀ ਜੀ, ਮਤਲਬ ਕਿ ਰੱਬ ਦਾ ਨਾਂ ਲਈ ਜਾਓ।
ਰੱਬ ਦਾ ਨਾਂ ਲੈਣਾ ਬਹੁਤ ਜ਼ਰੂਰੀ ਹੈਗਾ ਸਰ ਜ਼ਿੰਦਗੀ 'ਚ, ਰੱਬ ਦੇ ਨਾਂ ਤੋਂ ਬਿਨਾਂ ਕੁਛ ਵੀ ਨਹੀਂ ਹੈਗਾ। ਇਹ ਤਾਂ ਸਰ ਬਸ ਵਸਤੂਆਂ ਵਾ, ਜਿਸ ਤਰ੍ਹਾਂ ਹੁਣ ਲੋਕੀ ਕਹਿੰਦੇ ਕਿ ਸਾਡੇ ਕੋਲ ਗੱਡੀਆਂ ਵਾ, ਹੈ ਨਾ, ਕੋਠੀਆਂ ਵਾ ਵੱਡੀਆਂ ਵੱਡੀਆਂ, ਸਰ ਇਹ ਬਸ ਇੱਥੋਂ ਤੱਕ ਦੀਆਂ ਹੀ ਆ, ਸਿਰਫ ਇੱਕ ਨਾਮ ਜਿਹਾ ਹੀ ਆ।
ਹੂੰ ਹੂੰ। ਅੱਛਾ।
ਐਂਡ 'ਤੇ ਤੁਹਾਨੂੰ ਪਤਾ ਕਿਸੇ ਨੇ ਵੀ ਕੁਛ ਨਾਲ ਨਹੀਂ ਲੈ ਕੇ ਜਾਣਾ ਸਰ, ਇੱਥੇ ਰਹਿਣਾ ਸਾਰਾ ਕੁਛ। ਬਸ ਰੱਬ ਦਾ ਨਾਂ ਜਾਂ ਨਾਲ ਜਾਣਾ ਜੇ ਸਰ, ਬਸ ਜਿਹੜੀ ਚੀਜ਼ ਆਣੀ ਹੈ।
ਤੇ ਚਰਚ ਜਾਣਾ ਜਾਂ ਆਪਣੇ ਰੱਬ ਦਾ ਨਾਂ ਲੈਣਾ ਬਹੁਤ ਜ਼ਰੂਰੀ ਹੈਗਾ ਸਰ। ਮੈਂ ਤਾਂ ਇਹੀ ਕਹੂੰਗਾ ਸਰ, ਜਾਂ ਜਿਹੜਾ ਵੀ ਵੀਰ ਮੇਰਾ ਨਿਕਲਣਾ ਚਾਹੁੰਦਾ ਨਸ਼ੇ 'ਚੋਂ ਜਾਂ ਗਰੋ ਕਰਨਾ ਚਾਹੁੰਦਾ ਵਾ ਆਉਣ ਵਾਲੇ ਸਮੇਂ 'ਚ, ਤੇ ਉਹਨਾਂ ਨੂੰ ਰੱਬ ਦਾ ਨਾਂ ਲੈਣਾ ਚਾਹੀਦਾ ਵਾ।
ਤੇ ਇੱਕ ਬਹੁਤ ਵਧੀਆ ਮੈਸੇਜ ਜੋ ਹੈ ਵੀਰ ਵੱਲੋਂ ਦਿੱਤਾ ਗਿਆ ਕਿ ਮੈਂ ਵੀ ਪਹਿਲਾਂ ਮਤਲਬ ਕਿ ਕੁਝ ਲੁਕਾਇਆ ਨਹੀਂ ਹੈ ਕਿ ਸ਼ਰੇਆਮ ਕਿਹਾ ਕਿ ਮੈਂ ਨਸ਼ੇ ਕਰਦਾ ਸੀਗਾ। ਜੇ ਮੈਂ ਵੀ ਬਾਹਰ ਆ ਸਕਦਾ ਤੇ ਤੁਸੀਂ ਵੀ ਆ ਸਕਦੇ ਹੋ। ਰੱਬ ਦਾ ਸਹਾਰਾ ਲਓ, ਰੱਬ ਦਾ ਸਹਾਰਾ ਨਾਲ ਤੁਹਾਨੂੰ ਕਿਤੇ ਨਾ ਕਿਤੇ ਪਾਰ ਜ਼ਰੂਰ ਲਗਾ ਦਿੰਦਾ ਹੈ। ਤੇ ਹੁਣ ਉਸ ਵੀਰ ਦੇ ਰੱਬ ਦਾ ਨਾਮ ਲੈ ਕੇ ਆਪਣੇ ਜਿਸ ਨੂੰ ਵੀ ਤੁਸੀਂ ਮੰਨਦੇ ਹੋ, ਜ਼ਰੂਰੀ ਨਹੀਂ ਹੈ ਕਿ ਗੁਰਦੁਆਰੇ, ਮੰਦਰਾਂ ਜਾਂ ਚਰਚ 'ਚ ਹੀ ਜਾਣਾ, ਜਿਹਨੂੰ ਵੀ ਤੁਸੀਂ ਮੰਨਦੇ ਹੋ ਉਸ ਨੂੰ ਮੰਨੋ, ਉਹ ਕਿਤੇ ਨਾ ਕਿਤੇ ਰੱਬ ਜੋ ਹੈ ਤੁਹਾਨੂੰ ਨਸ਼ੇ ਤੋਂ ਬਾਹਰ ਨਿਕਲਣ ਦੀ ਮਦਦ ਜ਼ਰੂਰ ਕਰੇਗਾ। ਤੇ ਵੀਰ ਉਹਨਾਂ ਨੇ ਜਿਹੜਾ ਕਨਸੈਪਟ ਸ਼ੁਰੂ ਕੀਤਾ ਹੈ, ਸਿੱਧੂ ਮੂਸੇਵਾਲਾ ਬਾਈ ਇੱਕ ਲੈਜੈਂਡ ਜਿਹਦਾ ਨਾਮ ਲਗਾਇਆ ਹੋਇਆ ਵਾ, ਉਹ ਕਿਤੇ ਕਿਸੇ ਨਾਲ ਇਹਦੇ ਨਾਲ ਦੇਖਣ ਨੂੰ ਮਿਲ ਰਿਹਾ। ਫੈਨ ਸੀਗੇ ਸਿੱਧੂ ਮੂਸੇਵਾਲੇ ਬਾਈ ਦੇ ਤੇ ਉਹੀ ਜੋ ਹੈ ਕਿ ਨਾਲ ਲੈ ਕੇ ਤੁਰਨੇ ਪਏ। ਇੱਕ ਯੂਥ ਨੂੰ ਇੱਕ ਬੜਾ ਵਧੀਆ ਇੱਕ ਮੈਸੇਜ ਦਿੱਤਾ ਜਾ ਰਿਹਾ ਕਿ ਜੇ ਮੈਂ ਕੰਮ ਕਰ ਸਕਦਾ ਤੇ ਤੁਸੀਂ ਵੀ ਕੰਮ ਕਰੋ। ਚਾਹ ਦਾ ਕਨਸੈਪਟ ਬਣਾਇਆ ਪਰ ਵੱਖਰੀ ਹੈ, ਚਾਹ ਪੀਓ ਤੇ ਕੱਪ ਖਾਓ। ਬਾਈ, ਇੱਕ ਕੱਪ ਦਿਖਾਇਓ ਜ਼ਰਾ ਕਿੱਦਾਂ ਦਾ, ਤੁਹਾਨੂੰ ਕੱਪ ਵੀ ਦਿਖਾ ਦਿੰਨੇ ਹਾਂ ਅਸੀਂ ਕਿ ਜਿਹੜਾ ਇਹ ਕੱਪ ਆ। ਤੇ ਆਹ ਤੁਸੀਂ ਦੇਖ ਸਕਦੇ ਹੋ ਇੱਕ ਕੱਪ ਹੈਗਾ, ਇਹ ਵੱਖਰਾ ਕੱਪ ਆ ਕਿ ਜਿਹਦੇ ਵਿੱਚ ਤੁਸੀਂ ਚਾਹ ਪੀਓਗੇ ਤੇ ਇਹ ਵੈਫਰ ਕੱਪ ਆ, ਬਹੁਤ ਹੀ ਲਾਈਟ ਵੇਟ ਵਿੱਚ ਤੁਸੀਂ ਚਾਹ ਪੀ ਸਕਦੇ ਹੋ। ਤੇ ਇਹੀ ਵੀਰ ਹੋਣਾ ਵੱਲੋਂ ਇਹ ਇੱਕ ਵੱਖਰਾ ਕਨਸੈਪਟ ਲੈ ਕੇ, ਕ੍ਰੀਏਟੀਵਿਟੀ ਹੈ, ਵੱਖਰਾ ਕਨਸੈਪਟ ਲਿੱਤਾ ਕਿ ਲੋਕਾਂ ਜੋ ਨੇ ਕਿ ਜ਼ਰੂਰ ਆਉਣ। ਤੇ ਅਸੀਂ ਵੀ ਆਸ ਕਰਦੇ ਹਾਂ ਕਿ ਤੁਸੀਂ ਜਦੋਂ ਅੰਮ੍ਰਿਤਸਰ ਆਓਗੇ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਸਾਹਮਣੇ ਯੂਟੀ ਮਾਰਕੀਟ ਹੈ, ਉਹਦੇ ਬਿਲਕੁਲ ਸਾਹਮਣੇ ਆ ਬਾਈ ਹੁਣੀ ਜੋ ਹੈ ਕਾਰਟ ਲਗਾਉਂਦੇ ਨੇ ਚਾਹ ਦੀ, ਜਿੱਥੇ ਕਿ ਆਪਣੀ ਮਿਹਨਤ ਕਰਕੇ ਜੋ ਹੈ ਕਿ ਕੰਮ ਕਰ ਰਹੇ ਨੇ। ਤੇ ਅਸੀਂ ਵੀ ਆਸ ਕਰਦੇ ਹਾਂ ਨੌਜਵਾਨ ਜਿਹੜੇ ਸੁਣ ਰਹੇ ਨੇ ਉਹ ਵੀ ਮਿਹਨਤ ਕਰਕੇ ਆਪਣਾ ਕੰਮ ਕਰਨਗੇ ਤੇ ਬਾਹਰ ਜਾਣ ਨੂੰ ਛੱਡਣਗੇ ਜਾਂ ਫਿਰ ਆਪਣੇ ਦੇਸ਼ ਦਾ ਤੇ ਆਪਣੇ ਪੰਜਾਬ ਦਾ, ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰਨਗੇ। ਵੰਸ਼ਿਪ ਕਵਲ, the city headline, Amritsar.